ਇਹ ਜੰਡਿਆਲੇ ਦੇ ਰਹਿਣ ਵਾਲੇ ਆ ਜੀ ਤੇ ਕੁੱਲ ਮਿਲਾ ਕੇ ਕੋਈ 11 ਪਰਚੇ ਦਰਜ ਹਨ ਤੇ ਜੱਗੂ ਲਈ ਕੰਮ ਕਰਦੇ ਸੀ ਕਿ ਜੱਗੂ ਨੂੰ ਜੇਲ੍ਹ ਚ ਮਿਲੇ ਸੀ ਕਿ ਜੱਗੂ ਭਗਵਾਨਪੁਰੇ ਨੂੰ ਤੇ ਕਾਫੀ ਇਦਾਂ ਦੀ ਵਾਰਦਾਤਾਂ ਹੈ ਜਿਹੜੇ ਆਲੇ ਦੁਆਲੇ ਵਾਲੇ ਜ਼ਿਲ੍ਹਿਆਂ ਚ ਇਹਨਾਂ ਨੇ ਕਿੰਤੀ ਜਿਹੜੀ ਰਿਪੋਰਟਡ ਵੀ ਨਹੀਂ ਹੈ ਉਹ ਵੀ ਸਾਨੂੰ ਲੱਗਿਆ ਪਤਾ ਤੇ ਗਨ ਰੈਕਟਿੰਗ ਵੀ ਜਿਵੇਂ ਇਨਵੋਲ ਸੀ ਕਿ ਐਕਸਟਰਸ਼ਨ ਵੀ ਕਰਦੇ ਸੀਗੇ ਤੇ ਇੱਕ ਜਿਹੜਾ ਬੰਦਾ ਸੀਗਾ ਜਿਹਨੂੰ ਪਤਾ ਸੀਗਾ ਕਿ ਕਿੱਥੇ ਵੈਪਨਸ ਜਿਹੜੇ ਐਮਪੀ ਤੋਂ ਲੈ ਕੇ ਆਏ ਆਂ ਉਹ ਰੱਖੇ ਆਂ ਤੇ ਉਹਦੀ ਰਿਕਵਰੀ ਕਰਨ ਲੈ ਕੇ ਆਏ ਸੀਗਾ ਇੱਕ ਵੈਪਨ ਤਾਂ ਕੱਲ ਰਿਕਵਰ ਹੋ ਗਿਆ ਸੀਗਾ ਨਾ ਤੇ ਬਾਕੀ ਤਫਤੀਸ਼ ਜਾਰੀ ਹੈ ਕਿ ਜਿਲੰਦਰ ਚ ਹਥਿਆਰ ਐ ਵੇਚਦੇ ਸੀ ਜਾਂ ਕਿਸੇ ਵਾਰਦਾਤ ਨੂੰ ਵਾਰਦਾਤ ਨੂੰ ਵੀ ਇੰਜਾਮ ਦੇਣਾ ਸੀਗਾ ਇਹਨਾਂ ਨੇ ਇਟਸ ਮੈਟਰ ਆਫ ਇਨਵੈਸਟੀਗੇਸ਼ਨ ਬਾਕੀ ਹਥਿਆਰ ਜਿਹੜੇ ਸੀਗੇ ਉਹ ਜਿਹੜਾ ਲਾਏ ਆ ਉਹ ਐਮਪੀ ਤੋਂ ਲੈ ਕੇ ਆਏ ਸੀਗੇ ਕਿੰਨੇ ਟੋਟਲ ਹਥਿਆਰ ਜਿਹੜੇ ਟੋਟਲ 6 ਹਥਿਆਰ ਹੈ ਪਹਿਲੇ ਕਿੰਨੇ ਕ ਮਾਮਲੇ ਇਹਨਾਂ ਦੇ ਪਰ 11 ਮਾਮਲੇ ਸਰ ਇਹ ਜਿਹੜਾ ਅੱਜ ਦਾ ਇਨਕਾਊਂਟਰ ਕੀਤਾ ਵੈ ਇਹ ਕਿੰਨੀ ਇਹਦੀ ਹੈ ਕਿ ਕੋਈ ਅਨਰਬੋਟ ਕੋਈ ਅਨਰਬੋਟ ਪਤਾ ਕਿ ਬੀ ਬਾਈ ਸਾਲ ਦਾ ਉਹਨਾਂ ਤੇ ਇਸਰ ਟਾਰਗੇਟ ਕਿਲਿੰਗ ਦੇ ਵਿੱਚ ਵੀ ਕਿਸੇ ਤਰੀਕੇ ਨਾਲ ਸ਼ਮੂਲੀਅਤ ਹੈ ਜਾਂ ਨਹੀਂ ਨਹੀਂ ਫਿਲਹਾਲ ਤਾਂ ਨਹੀਂ ਆਈ ਹੈ ਬਟ ਉਹ ਹੀ ਹੈ ਕਿ ਇੰਟਰ ਗੈਂਗ ਰੈਵਲਰੀ ਐਕਸਟਰੈਕਸ਼ਨ ਦੇ ਸਮੇਂ ਦੇ ਵਿੱਚ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਇਤਨੀਆ ਜੜੀਆਂ ਕਟਾਵਾਂ ਅੰਜਾਮ ਦਿੱਤਾ ਤੇ ਕੀਮਤੀ ਜਾਨਾਂ ਦਾ ਵੀ ਤੁਸੀਂ ਜ਼ਿਕਰ ਕਰਦੇ ਹੋ ਬਚਾਈਆਂ ਨੇ ਓਵਰ ਆਲ ਇੱਕ ਸਾਰੀ ਕਾਮਨ ਚੀਜ਼ ਕੀ ਲੱਗਦੀ ਪਈ ਹੈ ਜੋ ਸਰ ਇਨਕਾਊਂਟਰ ਹੈ ਜਿਸ ਤਰੀਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਨੂੰ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਵਾਰਦਾਤ ਨੂੰ ਨੋਇਂ ਜਾਂਮਤਾ ਪੁਲਿਸ ਮੁਸਤਾਦ ਹੈ ਨਹੀਂ ਉਹ ਆਬਵੀਅਸ ਹੈ ਕਿ ਉਹ ਹੈ ਨਹੀਂ ওভার ਆਲ ਇਹ ਮੋਡਿਊਲ ਕਿਸ ਤਰੀਕੇ ਦੇ ਨਾਲ ਚਲਾ ਰਹੇ ਨੇ ਸਾਰਾ ਮੋਡਿਊਲ ਜਿਹੜਾ ਹੈ ਜੀ ਇਹ ਤਾਂ ਰਿਕਰੂਟ ਕਰਦੇ ਹਨ ਕਿ ਪੈਸੇ ਦਾ ਲਾਲਚ ਦੇ ਕੇ ਜਾਂ ਸ਼ੋਬਸ ਦਾ ਲਾਲਚ ਦੇ ਕੇ ਜੀ ਬਟ ਇਹ ਐਕਟਿਵਨੈਸ ਹੈ ਪੁਲਿਸ ਦੀ ਸੋਸ਼ਲ ਮੀਡੀਆ ਤੇ ਕਿ ਆਇਡੈਂਟੀਫਾਈ ਹੋ ਜਾਂਦੇ ਤੇ ਨਿਊਟਰਲਾਈਜ਼ ਹੋ ਜਾਂਦਾ ਲੋਕਾਂ ਨੂੰ ਕੀ ਅਪੀਲ ਕਰਦੇ ਹੋ ਹਾਲਾਂਕਿ ਓਵਰਆਲ ਪੰਜਾਬ 'ਚ ਜ਼ਰੂਰ ਸਿਨੈਰੀਓ ਘਟਿਆ ਐ ਐਕਸਟਰੈਸ਼ਨ ਦੀਆਂ ਕਾਲਸ ਦਾ ਵੀ ਓਵਰਆਲ ਕੀ ਅਪੀਲ ਕਰਦੇ ਹੋ ਕਿ ਪੁਲਿਸ ਕਿਸ ਤਰੀਕੇ ਨਾਲ ਮੁਸਤੈਦ ਆ ਲੋਕਾਂ ਵਾਸਤੇ ਪੁਲਿਸ ਤਾਂ ਮੁਸਤੈਦ ਹੀ ਹੈ ਜੀ ਤੁਸੀਂ ਯੂ ਟ੍ਰਸਟ ਅਸ ਐਂਡ ਵੀਲ ਡਿਲੀਵਰ ਰਾਈਟ